ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸੁਬਾਹ ਦੇ ਵੱਜ ਗਏ ਹੈਗੇ ਅੱਠ, ਤੇ ਪਹਿਲਾਂ ਤਾਂ ਮੈਂ ਸਾਰਾ ਘਾਹ ਬੂਟ ਜਿਹਾ ਵੱਢਿਆ ਘਰੋਂ ਜਿਹੜਾ ਖੜਾ ਸੀਗੇ, ਜਿਵੇਂ ਪਾਲਕ ਬਹੁਤ ਵਧੀਆ ਖੜਾ ਸੀ। ਮੈਨੂੰ ਐ ਸੀ ਵੀ ਚੱਲ ਇਹਨੂੰ ਵੱਢ ਦਈਏ, ਤਾਂ ਇਹ ਗਰਮੀ 'ਚ ਕੰਮ ਦੇ ਜਾਂਦਾ ਦੁਬਾਰਾ ਫੁੱਟ ਕੇ, ਅੱਗੇ ਵੀ ਸਾਲ ਸਾਲ ਖੜਾ ਰਹਿੰਦਾ ਪਾਲਕ। ਤੇ ਉਹ ਮੈਂ ਸਾਰਾ ਵੱਢਤਾ ਤੇ ਬਾਥੂ ਜਿਹਾ ਹੋਇਆ ਖੜਾ ਸੀ ਕਾਫੀ। ਤੇ ਬਾਕੀ ਹੁਣ ਮੈਂ ਆਲੂ ਪੱਟਣ ਲੱਗਦਾ ਸੀ, ਤੁਹਾਨੂੰ ਦਿਖਾਉਣਾ ਹੈਗਾ ਮੈਂ ਮਲਚਿੰਗ ਵਿਧੀ ਵਾਲੇ ਆਲੂ। ਆਪਾਂ ਉੱਤੋਂ ਵੱਢਤੇ ਸੀਗੇ ਆਲੂ, ਤੇ ਹੁਣ ਮੈਂ ਉੱਤੋਂ ਪਰਾਲੀ ਚੱਕ ਦਿੰਦਾ ਹੈਗਾ ਤੇ ਤੁਹਾਨੂੰ ਆਲੂ ਵਿਖਾਉਣਾ ਹੈਗਾ। ਕੁਛ ਨਹੀਂ ਪਾਇਆ ਆਪਾਂ ਇਹਨਾਂ ਦੇ ਵਿੱਚ ਬਿਲਕੁਲ ਵੀ, ਪੂਰੇ ਪਿਓਰ ਆਰਗੈਨਿਕ ਆ। ਤੇ ਨਾਲ ਆ ਟਮਾਟਰ ਖੜੇ ਆ, ਇਹ ਵੀ ਦਿਖਾਉਣਾ ਤੁਹਾਨੂੰ। ਫਲ ਵੇਖੋ ਇਹਨਾਂ ਨੂੰ, ਆ ਵੇਖੋ ਆਲੂ ਉੱਤੇ ਪਏ ਆ ਵੇ, ਵੇਖੋ ਕਿੰਨੇ ਸੋਹਣੇ ਆਲੂ ਆ। ਆ ਪਏ ਆ ਮਲਚਿੰਗ ਵਿਧੀ ਵਾਲੇ ਆਲੂ ਆ। ਮੈਂ ਪੱਟਦਾ ਫਿਰ ਦਿਖਾਉਣਾ ਤੁਹਾਨੂੰ। ਆ ਦੇਖੋ ਕਿੰਨੇ ਸੋਹਣੇ ਆਲੂ ਆ, ਵੇ ਲਾਲ ਲਾਲ ਪੂਰੇ ਪਿਓਰ ਆਲੂ। ਇੱਕ ਵੀ ਦਾਣਾ ਮੈਂ ਰੇਹ ਸਪਰੇ ਦਾ ਨਹੀਂ ਕਰਿਆ ਦੋਸਤੋ ਇਹਦੇ ਵਿੱਚ। ਆਪਣਾ ਡੇਢ ਕਰਮ ਦਾ ਬੈੱਡ ਸੀ ਦੋਸਤੋ, ਤੇ ਅੱਧੀ ਕਰਮ ਤੋਂ ਵੀ ਘੱਟ ਚੌੜਾ ਸੀ। ਸੱਤ ਅੱਠ ਕਿਲੋ ਆਲੂ ਵਧੀਆ ਨਿਕਲਿਆ ਇਹ ਪੂਰੇ। ਤੇ ਹੁਣ ਮੈਂ ਇਹੀ ਬੈੱਡ ਦੁਬਾਰਾ ਬਣਾ ਕੇ ਸਾਈਡ ਤੇ ਭਿੰਡੀ ਲਾ ਦੂੰਗਾ, ਪਾਣੀ ਲਾ ਦੂੰਗਾ ਇੱਕ ਵਾਰ, ਬਸ ਦੁਬਾਰਾ ਪਾਣੀ ਦੀ ਲੋੜ ਪੈਣੀ, ਉੱਤੇ ਫੇਰ ਆਪਾਂ ਪਰਾਲੀ ਪਾ ਦਿਆਂਗੇ। ਦੋਸਤੋ ਆਪਾਂ ਬੈੱਡ ਬਣਾ ਕੇ ਦੋਨੇ ਪਾਸੇ ਇੱਦਾਂ ਲਾਈਨਾਂ ਲਾਤੀਆਂ ਤੇ ਵਿੱਚ ਬੀ ਕੇਰਤਾ, ਮਿੱਟੀ ਪਾ ਕੇ ਤੇ ਹੁਣ ਨਾਲ ਦੀ ਨਾਲ ਪਾਣੀ ਲਾ ਦੇਵਾਂਗੇ। ਤਾਜੀ ਚਾਹ ਬਣਾ ਰਹੇ ਆਪਣੇ ਵਾਸਤੇ, ਆਪਾਂ ਸਾਰੀ ਸਫਾਈ ਕਰ ਰਹੇ ਸੀਗੇ। ਹੁਣ ਦੋ ਦਿਨ ਇੱਥੇ ਲੱਗਣਗੇ ਪੂਰੇ। ਸਾਹਿਬ ਆ ਜਾ ਮੇਰੇ ਕੋਲ। ਓ ਸਾਹਿਬ, ਇਹ ਕੀ ਕਰਦਾ ਇੱਥੇ? ਕੀ ਕੱਢਦਾ? ਬਾਲ ਥੱਲੇ ਕਿ ਵੱਜ ਗਈ ਪੁੱਤ? ਆ ਪਈਆਂ ਇੰਨੇ ਖਿਡੌਣੇ ਤੇਰੇ, ਆ ਵੇ ਆ ਜਾ, ਆਹ ਲੈ ਲਾ, ਆਹ ਖਿਡੌਣੇ ਲੈ ਲਾ, ਆ ਵੇ ਪਏ ਤੇਰੇ ਖਿਡੌਣੇ, ਆ ਵੇ ਕਿੰਨੇ, ਆਹ ਖਿਡੌਣੇ ਸਾਰੇ ਲੈ ਲਾ ਆਪਦੇ ਆ ਕੇ। ਆ ਜੀਪ ਚਲਾ ਲਾ ਸਾਹਿਬ। ਸਾਹਿਬ ਕਿੱਥੇ ਆ ਗਿਆ ਤੂੰ? ਉਹ ਸਾਹਿਬ, ਸਾਹਿਬ ਆ ਗਿਆ ਬਠਿੰਡੇ। ਕੀ ਲੈਣਾ ਹੈ ਪੁੱਤ? ਪੱਟ ਕੇ ਲਈਏ ਤੇਰੇ ਉਹ ਵੇ ਸਾਹਮਣੇ ਪਗੜੀ ਸੈਂਟਰ ਹੈ ਸਾਹਿਬ, ਲਈਏ ਪੱਟ ਕੇ। ਇੱਧਰ ਚੱਲ ਗਏ ਆਪਾਂ ਆ ਮਾਰਕੀਟ ਵਾਲਿਆਂ ਦੇ।
ਚੱਲ ਕਰਦੇ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ। ਦੋਸਤੋ, ਅਸੀਂ ਆ ਗਏ ਸੀ ਬਠਿੰਡਾ ਮਾਰਕੀਟ, ਕੱਪੜਾ ਮਾਰਕੀਟ, ਤੇ ਹੁਣ ਮੈਰਿਜ ਤੋਂ ਫ੍ਰੀ ਹੋ ਕੇ ਤੇ ਹੁਣ ਆਪਾਂ ਆਪਣਾ ਬੁਟੀਕ ਦਾ ਕੰਮ ਸੰਭਾਲਣਾ ਹੈ। ਤੇ ਚੱਲੇ ਅਸੀਂ ਲੇਟ ਹੀ ਆ, ਪਹਿਲਾਂ ਸਾਫ਼ ਸਫਾਈ ਦਾ ਕਾਫੀ ਸੀਗਾ ਕੰਮ ਕਰੇ। ਚਲੋ ਹੁਣ ਆਪਾਂ ਦੇਖਦੇ ਹਾਂ ਕੱਪੜਾ। ਚੱਲੀਏ ਸਾਹਿਬ ਮੰਮਾ ਕੋਲ? ਹੂੰ ਮੰਮਾ ਕਿੱਧਰ ਚਲੇ ਗਏ? ਚੱਲੀਏ ਮੰਮਾ ਕੋਲ?
ਦਾਦੀ ਦਾਦੀ।
ਹੂੰ
ਦਾਦੀ ਪੀ ਦਾਦੀ।
ਕਿੱਧਰ ਚੱਲੇ ਆ?
ਆ ਸੈਲਫ ਤੇ ਆ।
ਦੋਸਤੋ, ਮੈਂ ਤੁਹਾਨੂੰ ਦੱਸਣਾ ਸੀ ਵੀ ਆਪਾਂ ਐਗਜੀਬਿਸ਼ਨ ਦੀ ਤਿਆਰੀ ਕਰਦੇ ਸੀਗੇ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈਗੀ ਹੈ। ਕਦੇ ਕਦੇ ਯਾਰ ਦੁੱਖ ਵੀ ਬੜਾ ਆਉਂਦਾ ਵੀ ਕੰਮ ਛੱਡ ਦਈਏ, ਕਿਉਂਕਿ ਜਦੋਂ ਕਸਟਮਰ ਕਹਿੰਦਾ ਹੈਗਾ ਵੀ ਮਹਿੰਗਾ ਹੈਗਾ, ਰੋਕ ਕੇ ਲੈ ਲਿਓ, ਹੈ ਨਾ। ਅਤੇ ਆਪ ਤਾਂ ਬਿਲਕੁਲ ਜਿੱਥੇ ਵੀ ਲੈਣਾ ਕੱਪੜਾ ਲੈਣਾ ਜਾਂ ਵਰਕ ਕਰਾਉਣਾ, ਸਾਰਾ ਨਗਦੀ ਦੇਣਾ ਪੈਂਦਾ ਹੈਗਾ। ਅਤੇ ਹੁਣ ਦੇਖ ਲਓ ਵੀ ਅਸੀਂ ਦੋ ਵਜੇ ਦੇ ਆਏ ਹੈਗੇ ਆ, ਛੇ ਵੱਜ ਗਏ, ਚਾਰ ਘੰਟੇ ਹੋ ਗਏ। ਇੱਕ ਜਣੇ ਨੂੰ ਫਿਰ ਸਾਹਿਬ ਨੂੰ ਵੀ ਸੰਭਾਲਣਾ ਪੈਂਦਾ ਹੈਗਾ। ਅਤੇ ਕੁਛ ਟਾਈਮ ਤਾਂ ਚੱਲ ਬੈਠ ਜਾਂਦਾ ਹੈਗਾ ਦੁਕਾਨ ਦੇ ਵਿੱਚ। ਹੁਣ ਮੈਂ ਘੰਟਾ ਬਾਹਰ ਲੈ ਕੇ ਗਿਆ ਜਵਾਕ ਨੂੰ, ਫਿਰ ਪੂਰੀ ਨਿਗਰਾਨੀ ਰੱਖਣੀ ਪੈਂਦੀ ਹੈ। ਅਤੇ ਚਲੋ ਕਸਟਮਰ ਨੇ ਆਪਦਾ ਵੇਖਣਾ, ਆਪਾਂ ਆਪਦਾ ਦੇਖਣਾ ਹੈਗਾ। ਆਪਾਂ ਨੂੰ ਐਂ ਤਾਂ ਕੋਈ ਗਿਲਾ ਨਹੀਂ ਹੁੰਦਾ ਹੈਗਾ। ਅੱਜ ਨਾ ਵੀ ਕੋਈ ਚੀਜ਼ ਕੱਲ੍ਹ ਵਿਕ ਜੂਗੀ। ਅਤੇ ਹੁਣ ਆਪਣੇ ਕੱਪੜੇ ਕਟਿੰਗ ਹੋ ਰਹੀ ਸੀ ਅਤੇ ਥੋੜ੍ਹੇ ਰਹਿ ਗਏ, ਬਸ ਕੱਟ ਕੇ ਅਤੇ ਬਿੱਲ ਬਣ ਜਾਣਾ, ਫਿਰ ਆਪਾਂ ਚੱਲਦੇ ਹੈਗੇ ਹਾਂ ਵਾਪਸ। ਵੇ ਪੈਸੇ ਦੇ ਦਈਏ ਪੁੱਤ, ਆਪਾਂ ਪੈਸੇ ਦੇ ਦਈਏ। ਲਓ ਜੀ, ਕੱਪੜੇ ਰੱਖ ਕੇ ਹੁਣ ਆਪਾਂ ਕਰਤੀ ਵਾਪਸੀ। ਹੁਣ ਚੱਲਦੇ ਹਾਂ ਆਪਾਂ ਪਿੰਡ ਵਾਪਸ।
ਠੀਕ ਆ।
ਲੇਟ ਵੀ ਕਾਫੀ ਹੋ ਗਏ। ਇਹੋ ਜਿਹੇ ਮੂਰਖ ਵੀ ਮਿਲ ਜਾਂਦੇ ਆ ਮੂਹਰੇ।
ਗਰਮੀ ਬਹੁਤ ਆ ਪਾਪਾ ਜੀ।
ਵੇਖਿਆ ਨਹੀਂ ਵੀ ਕੱਟ ਤੋਂ ਉਵੇਂ ਹੀ ਕੱਢਤਾ। ਹਾਂਜੀ ਦੋਸਤੋ, ਆਪਾਂ ਹੁਣ ਆ ਗਏ ਸੀਗੇ ਘਰ ਤੇ ਰਾਤ ਦੇ ਵੱਜ ਗਏ ਹੈਗੇ ਅੱਠ। ਤੇ ਅੱਜ ਦਾ ਖਾਣਾ ਆਪਾਂ ਬਾਹਰ ਹੀ ਖਾਧਾ ਹੈਗਾ, ਆਪਾਂ ਬਰਗਰ ਬੁਰਗਰ ਖਾ ਆਏ ਹੈਗੇ ਆ। ਤੇ ਵੈਸੇ ਤਾਂ ਪਰਹੇਜੀ ਰੱਖੀਦਾ ਖਾਣ ਤੋਂ, ਤੇ ਹੁਣ ਸਾਹਿਬ ਨੂੰ ਨਾ ਅਸੀਂ ਇੱਕ ਵਾਰ ਫਰਾਈਆਂ ਹੀ ਖਵਾਤੀਆਂ ਸੀਗੀਆਂ। ਵੈਸੇ ਤਾਂ ਕੋਈ ਉਹਨਾਂ ਦਾ ਜ਼ਿਆਦਾ ਸਾਈਡ ਇਫੈਕਟ ਹੈ ਨਹੀਂਗਾ, ਪਰ ਉਹ ਮੰਗ ਲੈਂਦਾ ਹੈਗਾ ਕਦੇ ਕਦੇ, ਤੇ ਫਿਰ ਆਪਾਂ ਨੂੰ ਵੀ ਬਹਾਨਾ ਜਿਹਾ ਬਣ ਜਾਂਦਾ ਵੀ ਚਲੋ ਆਪਾਂ ਵੀ ਕੁਛ ਖਾ ਲਈਏ। ਤੇ ਹੁਣ ਉਹਦੀ ਦਾ ਨਾਨੀ ਜੀ ਦਾ ਫੋਨ ਆਇਆ ਸੀ, ਉੱਧਰ ਗੱਲਾਂ ਮਾਰੀ ਜਾਂਦਾ ਸੀਗਾ। ਮੈਂ ਚਾਰ ਕੁ ਗੇੜੇ ਜਿਹੇ ਲਾਇਆ ਬਾਹਰ, ਖਾਧਾ ਪੀਤਾ ਹੀ ਪੇਟ ਜਿਹਾ ਕਾਫੀ ਭਰਿਆ ਪਿਆ ਸੀਗਾ। ਤੇ ਹੁਣ ਬਸ ਰੈਸਟ ਕਰਦੇ ਹੈਗੇ ਆ ਮੂੰਹ ਹੱਥ ਧੋ ਕੇ। ਤੇ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਮੈਨੂੰ ਪਤਾ ਲੱਗ ਜਾਂਦਾ ਹੈਗਾ ਮੇਰੇ ਵਲੌਗ ਕਿੱਦਾਂ ਦੇ ਆ। ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੇਰੀਆਂ ਵੀਡੀਓਜ਼ ਵੇਖਣ ਲਈ। Thank you.